ਔਰ ਉਹਦੇ ਨਾਲ ਹੀ ਗਲਵੱਕੜੀ ਪਾ ਕੇ ਚੱਲਦੀ ਭਗਵੰਤ ਮਾਨ ਦੀ ਸਰਕਾਰ, ਜਿਹਨੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਪੰਚਾਇਤੀ ਸ਼ਾਮਲਾਟਾਂ ਸਨ, ਉਹਨਾਂ ਨੂੰ ਵੇਚਣ ਦਾ ਤਹੱਈਆ ਕੀਤਾ, ਉਹਦਾ ਆਪਾਂ ਡਟ ਕੇ ਵਿਰੋਧ ਕੀਤਾ। ਫਿਰ ਲੈਂਡ ਪੂਲਿੰਗ ਸਕੀਮ ਲੈ ਕੇ ਆਏ। ਉਹ ਜਿਹੜੀਆਂ ਬੇਸ਼ਕੀਮਤੀ ਜਾਇਦਾਦਾਂ ਜਿਹੜੀਆਂ ਪਈਆਂ ਨੇ, ਉਹ ਇੱਥੋਂ ਦੀ ਸਰਕਾਰ ਕੇਂਦਰ ਦੇ ਇਸ਼ਾਰੇ ਦੇ ਉੱਤੇ ਉਹ ਅੱਜ ਕੌਡੀਆਂ ਦੇ ਭਾਅ ਵੇਚਣ ਜਾ ਰਹੀ ਹੈ। ਉਹਦੇ ਨਾਲ ਨਾਲ ਜਿਹੜੇ ਚਾਰ ਲੇਬਰ ਕੋਡ ਸਾਡੇ ਤੇ ਲਾਗੂ ਕੀਤੇ ਜਾ ਰਹੇ ਨੇ, ਜਿਹਦੇ ਨਾਲ ਸਾਨੂੰ ਆਗੂਹੀਣ ਕੀਤਾ ਜਾ ਰਿਹਾ ਹੈ, ਜਿਹਦੇ ਨਾਲ ਸਾਡੇ ਟ੍ਰੇਡ ਯੂਨੀਅਨ ਦੇ ਹੱਕ ਖੋਹੇ ਜਾ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਅਸੀਂ ਆਪਣੀ ਲੜਾਈ ਲੜ ਰਹੇ ਹਾਂ। ਇਹਦੇ ਨਾਲ ਨਾਲ ਕੇਂਦਰ ਦੀ ਸਰਕਾਰ ਵੱਲੋਂ ਬਿਜਲੀ ਐਕਟ ਦੋ ਹਜ਼ਾਰ ਪੱਚੀ ਸੋਧ ਬਿੱਲ ਦੇ ਰੂਪ ਦੇ ਵਿੱਚ ਅੱਜ ਪੇਸ਼ ਕੀਤਾ ਜਾ ਰਿਹਾ ਪਾਰਲੀਮੈਂਟ ਦੇ ਵਿੱਚ। ਇਹ ਉਹੀ ਕਾਨੂੰਨ ਹੈ ਜਿਹੜਾ ਉਦੋਂ ਖੇਤੀ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੀ ਆਪਾਂ ਲੜਾਈ ਲੜੀ ਹੈ, ਉਹਦੇ ਵਿੱਚ ਆਪਾਂ ਇਹ ਆਪਣੀ ਮੰਗ ਰੱਖੀ ਸੀ ਕਿ ਜਿਹੜਾ ਬਿਜਲੀ ਐਕਟ ਸੋਧ ਬਿੱਲ ਜਿਹੜਾ ਸਰਕਾਰ ਵੱਲੋਂ ਲਾਗੂ ਕੀਤਾ ਜਾ ਰਿਹਾ ਹੈ, ਉਹਦਾ ਅਸੀਂ ਡਟਵਾਂ ਵਿਰੋਧ ਕਰਦੇ ਹਾਂ। ਬੇਸ਼ੱਕ ਉਦੋਂ ਸਮੇਂ ਦੀ ਸਰਕਾਰ ਨੇ ਉਹ ਬਿੱਲ ਜਿਹੜਾ ਵਾਪਸ ਲਿਆ ਸੀ, ਅੱਜ ਫੇਰ ਉਹ ਸਰਕਾਰ ਥੁੱਕ ਕੇ ਚੱਟ ਰਹੀ ਹੈ। ਇਸ ਸੋਧ ਐਕਟ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਉਹ ਬਹੁਤ ਮਹਿੰਗੀ ਹੋ ਜਾਣੀ ਔਰ ਸਾਡਾ ਖੇਤੀਬਾੜੀ ਸੈਕਟਰ ਤਬਾਹ ਹੋ ਜਾਣਾ ਹੈ। ਸਾਡੇ ਜਿਹੜੇ ਖਪਤਕਾਰ ਹੈ, ਉਹਨਾਂ ਦੀ ਪਹੁੰਚ ਤੋਂ ਬਿਜਲੀ ਬਾਹਰ ਹੋ ਜਾਣੀ ਹੈ। ਸੋ ਮੈਂ ਤੁਹਾਨੂੰ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਹਾਂ ਕਿ ਜੋ ਕਿਸਾਨੀ ਮੋਰਚੇ ਵੱਲੋਂ ਇਹ ਲੜਾਈ ਲੜੀ ਜਾ ਰਹੀ ਹੈ ਸਾਥੀਓ, ਇਹ ਆਪਣੀ ਜਿੱਥੇ ਆਪਣੀ ਲੜਾਈ ਹੈ, ਉੱਥੇ ਆਉਣ ਵਾਲੀਆਂ ਮਜ਼ਦੂਰ ਵੀਰੋ, ਮੁਲਾਜ਼ਮ ਵੀਰੋ, ਛੋਟੇ ਦੁਕਾਨਦਾਰ ਵੀਰੋ ਅਤੇ ਭੈਣੋ, ਅੱਜ ਅਸੀਂ ਮੋਦੀ ਸਰਕਾਰ ਅਤੇ ਉਹਦੀ ਬੀ ਟੀਮ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹਦੇ ਵੱਲੋਂ ਜੋ ਸਾਡੇ ਲੋਕਾਂ ਦੇ ਨਾਲ ਧ੍ਰੋਹ ਕਮਾਇਆ ਜਾ ਰਿਹਾ ਹੈ, ਉਸ ਦੇ ਪਿੱਟ ਸਿਆਪੇ ਦੇ ਲਈ ਅੱਜ ਇਸ ਮੰਚ ਤੇ ਇਕੱਠੇ ਹੋਏ ਆ, ਕਿਉਂਕਿ ਜਿੱਥੇ ਸਾਡੀ ਸੈਂਟਰ ਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਖੇਤੀ ਦੇ ਵਿਰੋਧ ਦੇ ਵਿੱਚ ਕਾਲੇ ਕਾਨੂੰਨ ਲੈ ਕੇ ਆਂਦੇ ਸਨ ਔਰ ਉਸ ਦੇ ਲਈ ਆਪਣੇ ਮੋਰਚੇ ਲੱਗੇ ਦਿੱਲੀ ਦੇ ਵਿੱਚ, ਸੈਂਕੜਿਆਂ ਦੇ ਵਿੱਚ ਸਾਡੇ ਕਿਸਾਨ ਮਜ਼ਦੂਰ ਸ਼ਹੀਦ ਹੋਏ ਔਰ ਮੋਦੀ ਸਰਕਾਰ ਵੱਲੋਂ ਸਾਡੇ ਗੁੱਸੇ ਨੂੰ ਦੇਖਦਿਆਂ ਹੋਇਆਂ ਉਹ ਕਾਲੇ ਕਾਨੂੰਨ ਬੇਸ਼ੱਕ ਵਾਪਸ ਲਏ ਸਨ, ਪਰ ਅੱਜ ਉਹਨਾਂ ਕਾਨੂੰਨਾਂ ਨੂੰ ਦੁਬਾਰਾ ਫੇਰ ਹੋਰ ਲੁਕਵੇਂ ਢੰਗ ਦੇ ਨਾਲ ਸਾਡੇ ਤੇ ਲਾਗੂ ਕੀਤਾ ਜਾ ਰਿਹਾ ਹੈ। ਔਰ ਉਹਦੇ ਨਾਲ ਹੀ ਗਲਵੱਕੜੀ ਪਾ ਕੇ ਚੱਲਦੀ ਭਗਵੰਤ ਮਾਨ ਦੀ ਸਰਕਾਰ, ਜਿਹਨੇ ਪਿਛਲੇ ਸਮੇਂ ਦੇ ਵਿੱਚ।